ਫਿਲੌਰ ਦੇ ਨਜ਼ਦੀਕ ਪੈਂਦੇ ਤਲਵਾਂ ਰੋਡ ਦੇ ਉੱਤੇ ਬੀਤੀ ਰਾਤ ਇੱਕ ਮੋਟਰਸਾਈਕਲ ਪਲੈਟੀਨਾ P B zero ਅੱਠ D W ਪੰਜਾਹ ਅਠੱਤੀ ਤੇ ਸਵਾਰ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉੱਥੇ ਖੜੇ ਰਾਹਗੀਰਾਂ ਨੇ ਦੱਸਿਆ ਕਿ ਇੱਕ ਬਲੈਰੋ ਗੱਡੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਜਿਸ ਨੇ ਮੋਟਰਸਾਈਕਲ ਚਾਲਕ ਨੂੰ ਇੰਨੀ ਭਿਆਨਕ ਟੱਕਰ ਮਾਰੀ ਕਿ ਮੋਟਰਸਾਈਕਲ ਕਾਫੀ ਦੂਰ ਤੱਕ ਘਸੀੜਦਾ ਹੋਇਆ ਲੈ ਗਈ ਅਤੇ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ ਤੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਵੀ ਘਸੀੜਦੇ ਹੋਏ ਲੈ ਗਈ, ਜਿਸ ਨੂੰ ਪਿੱਛੋਂ ਆਉਂਦੇ ਦੋ ਨੌਜਵਾਨਾਂ ਨੇ ਇਨਸਾਨੀਅਤ ਨੂੰ ਜਿਉਂਦੇ ਰੱਖਦੇ ਹੋਏ ਆਪਣੀ ਪ੍ਰਾਈਵੇਟ ਗੱਡੀ ਰਾਹੀਂ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਲੈ ਕੇ ਗਏ ਤਾਂ ਉੱਥੇ ਜਾ ਕੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ ਤੇ ਮ੍ਰਿਤਕ ਦੇ ਚੈੱਕ ਦਾ ਸ਼ਰਟ ਅਤੇ ਨੀਲੇ ਰੰਗ ਦੀ ਜੀਨ ਪਾਈ ਹੋਈ ਸੀ, ਜਿਸ ਦੀ ਡੈੱਡ ਬੋਡੀ ਨੂੰ ਫਿਲੌਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖ ਦਿੱਤਾ ਗਿਆ ਹੈ। ਇਸ ਮੌਕੇ ਜਦੋਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਹੈ ਕਿ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਦੀ ਡੈੱਡ ਬੋਡੀ ਨੂੰ ਫਿਲੌਰ ਦੇ ਮੋਰਚਰੀ ਘਰ ਵਿੱਚ ਰੱਖ ਦਿੱਤਾ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਬਹੱਤਰ ਘੰਟੇ ਲਈ ਪਛਾਣ ਵਜੋਂ ਰੱਖਿਆ ਜਾਵੇਗਾ। ਤੇ ਉਹਨਾਂ ਦੱਸਿਆ ਕਿ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ ਤਾਂ ਕਿ ਅਣਪਛਾਤੀ ਗੱਡੀ ਦਾ ਪਤਾ ਲੱਗ ਸਕੇ ਅਤੇ ਉਹਨਾਂ ਵੱਲੋਂ ਅਣਪਛਾਤੇ ਗੱਡੀ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਸਰ, ਇੱਕ ਐਕਸੀਡੈਂਟ ਕੇਸ ਆਇਆ ਤੁਹਾਡੇ ਕੋਲ ਤਲਵਣ ਰੋਡ ਤੋਂ, ਕੀ ਸਥਿਤੀ ਹੈ ਪੇਸ਼ੈਂਟ ਦੀ?
ਸਰ, ਇੱਕ ਸਾਡੇ ਕੋਲ ਬਰੋਡ ਡੈਡ ਪੇਸ਼ੈਂਟ ਆਇਆ, ਅਨਨੋਨ ਪੇਸ਼ੈਂਟ ਆਇਆ ਐਕਚੁਅਲੀ, ਉਹਦਾ ਆਇਡੈਂਟੀਫਾਈ ਨਹੀਂ ਹੋਇਆ ਪੇਸ਼ੈਂਟ ਕੌਣ ਆ। ਤੀਹ ਤੋਂ ਪੈਂਤੀ ਸਾਲ ਦਾ ਵਿੱਚ ਮੇਲ ਬੰਦਾ ਹੈ ਅਤੇ ਉਹਦੇ ਹੈਡ ਇੰਜਰੀ ਲੱਗਦੀ ਵੀ ਵੀ ਸਿਰ 'ਤੇ ਬਲੀਡ ਸੀਗਾ ਅਤੇ ਪੈਰ ਦਾ ਫਰੈਕਚਰ ਸੀਗਾ ਉਹਦੇ ਮੁੰਡੇ ਦੇ। ਅਤੇ ਇਹ ਐਕਸੀਡੈਂਟ ਹੋਇਆ ਨੀਅਰ ਤਲਵਣ ਰੋਡ, ਗੰਨਾ ਪਿੰਡ ਦੇ ਲਾਗੇ। ਅਤੇ ਬਾਕੀ ਹਜੇ ਪੁਲਿਸ ਨੂੰ ਇਤਲਾਹ ਕਰਤੀ ਹੈ, ਬਾਕੀ ਅੱਗੇ ਕਾਰਵਾਈ ਕਰਦੇ ਆ।
ਓਕੇ ਸਰ, ਕੱਪੜੇ ਕਿੱਦਾਂ ਦੇ ਪਾਏ ਸੀ ਉਹਦੇ ਸਰ?
ਕੱਪੜੇ ਮੁੰਡੇ ਨੇ ਇੱਕ ਰੈੱਡ ਚੈੱਕ ਸ਼ਰਟ ਆ ਉਹਦੀ ਅਤੇ ਗ੍ਰੇ ਜਿਹੀ ਇੱਕ ਜੀਨ ਆ ਇੱਕ।
ਕੋਈ ਪਹਿਚਾਣ ਨਹੀਂ ਹੋਈ ਸਰ ਹਾਲੇ?
ਨਹੀਂ, ਹਜੇ ਤੱਕ ਤਾਂ ਕੋਈ ਪਹਿਚਾਣ ਨਹੀਂ ਹੋਈ। ਬੋਡੀ ਮੋਰਚਰੀ ਸ਼ਿਫਟ ਕਰਾਤੀ ਹੈ, ਬਾਕੀ ਪੁਲਿਸ ਵਾਲੇ ਕਰੂਗੇ ਹੁਣ ਅੱਗੇ।
ਹਾਂਜੀ ਸਰ, ਇੱਕ ਤਲਵਣ ਰੋਡ 'ਤੇ ਰਾਤੀ ਐਕਸੀਡੈਂਟ ਹੋਇਆ ਇਹ ਬਾਈਕ ਸਵਾਰ ਨੌਜਵਾਨ ਦਾ, ਤੇ ਕੀ ਮਾਮਲਾ ਸਰ?
ਬਾਈਕ ਸਵਾਰ ਨੌਜਵਾਨ ਦੀ ਜੋ ਅਣਪਛਾਤੀ ਗੱਡੀ ਨਾਲ ਰੋਡ ਸਾਈਡ ਐਕਸੀਡੈਂਟ ਹੋਇਆ, ਉਹ ਹਿੱਟ ਐਂਡ ਰਨ ਦਾ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਅਸੀਂ ਗੱਡੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ। ਡੈੱਡ ਬੋਡੀ ਸਿਵਲ ਹਸਪੀਟਲ ਰੱਖੀ ਹੋਈ ਹੈ, ਜਿਸ ਦਾ ਪੋਸਟਮਾਰਟਮ ਕਰਵਾ ਕੇ ਉਹਨੂੰ ਬਹੱਤਰ ਘੰਟਿਆਂ ਤੱਕ ਰੱਖਿਆ ਜਾਵੇਗਾ ਉਹਦੀ ਸ਼ਨਾਖਤ ਵਾਸਤੇ।